سہیوگ مہان پور سماگ کروائے گئے کیرتن بائی نومبر ਦੇ ਸ਼ਨੀਵਾਰ ਦੁਪਹਿਰ ਦੇ 1:00 ਵਜੇ ਗੁਰਦੁਆਰਾ ਸ਼੍ਰੀ ਦੁਖਨਵਾਰਨ ਸਾਹਿਬ ਤੋਂ ਆਰੰਭ ਹੋ ਕੇ ਆਪਣੇ ਪੁਰਾਣੇ ਰੋਡ ਤੋਂ ਹੁੰਦਾ ਹੋਇਆ ਦੇਰਾਂ ਗੁਰਦੁਆਰਾ ਸ਼੍ਰੀ ਦੁਖਨਵਾਰ ਸਾਹਿਬ ਕੇ ਸੰਪੂਰਨ ਹੋਵੇਗਾ ਆਪ ਸਭ ਜੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਆਓ ਸਾਰੇ ਰਲ ਕੇ ਇਸ ਨਗਰ ਦੀ ਪਤਲੇ ਵਿੱਚ ਸ਼ਮੂリエਤ ਕਰੀਏ ਅਤੇ ਸਾਹਿਬ ਸ਼੍ਰੀ ਗੋਬਿੰਦ ਸਿੰਘ ਸਾਹਿਬ ਜੀ ਦੇ ਅਸੀਸਾ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰੀਏ ਸਭ ਮੁਦਿਆਂ ਹੀ ਆਇਆ ਪ੍ਰਬੰਧਕ ਕਮੇਟੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਔਰ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ ਮਹਾਂ ਮੰਦਰ ਕਮੇਟੀ ਸ੍ਰੀ ਗਿਆਨ ਤਨ ਮੰਦਰ ਤੋਂ ਵਜਾਜ ਸਾਹਿਬ ਆਏ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਦੋ ਵਿਚਾਰ ਸੰਗਤਾਂ ਨੂੰ ਬੇਨਤੀ ਕਰਨ ਅਤੇ ਕੱਲ ਦੇ ਨਗਰ ਕੀਰਤਨ ਜਿੱਤੇ ਖੁੱਦ ਵੀ ਸ਼ਮੂਲੀਅਤ ਕਰਨ ਹੋਰ ਸੰਗਤਾਂ ਨੂੰ ਵੀ ਬੇਨਤੀ ਕਰਨ ਕੱਲ ਦੇ ਨਗਰ ਕੀਰਤਨ ਜੋ ਕਿ ਗੋਤਰਾ ਸ਼੍ਰੀ ਤੁਖਾਰਨ ਸਿੰਘ ਸਾਹਿਬ ਤੋਂ ਦੁਪਹਿਰ 1 ਵਜੇ ਆਰੰਭ ਹੋਵੇਗਾ ਉਹਦੇ ਵਿੱਚ ਸਾਰੇ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਇਹਨ ਵਿੱਚ ਸ਼ਮੂਲੀਅਤ ਕਰੋ ਅਤੇ ਮੈਂ ਬਯਾਜ ਸਾਹਿਬ ਨੂੰ ਬੇਨਤੀ ਕਰਦਾ ਉਹ ਵੀ ਆਪਣੇ ਵੱਲੋਂ ਸੰਗਤਾਂ ਨੂੰ ਬੇਨਤੀ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੋਤਰਾ ਸ਼੍ਰੀ ਤੁਖਾਰਨ ਸਿੰਘ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਪ੍ਰੈਸ ਕਾਨਫਰੰਸ ਅੱਜ ਜੁੜੀ ਰੱਖੀ ਗਈ ਹੈ ਕੱਲ 22 ਨਵੰਬਰ ਦਿਨ ਸ਼ਨੀਵਾਰ ਦੁਪਹਿਰ ਦੇ 1 ਵਜੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਤ ਵਿਚਾਰ ਨਗਰ ਕੀਰਤਨ ਜੋ ਕਿ ਗੁਰਦੁਆਰਾ ਸ੍ਰੀ ਦੁੱਖਵਰਨ ਸਾਹਿਬ ਤੋਂ ਦੁਪਹਿਰ ਦੇ 1 ਵਜੇ ਆਰੰਭ ਹੋਵੇਗਾ ਆਪਣੇ ਪੁਰਾਣੇ ਰੂਟ ਤੋਂ ਹੁੰਦਾ ਹੋਇਆ ਦੇਰ ਰਾਤ ਗੁਰਦੁਆਰਾ ਸ੍ਰੀ ਦੁੱਖਵਰਨ ਸਾਹਿਬ ਵਿਖੇ ਸੰਪੂਰਨ ਹੋਵੇਗਾ ਜਿਸ ਵਿੱਚ ਸ਼ਬਦੀ ਜਥੇ ਇਸਤਰੀ ਸਤਸੰਗ ਸੁਭਾਵਾਂ ਸਮੂਚੀਆਂ ਪ੍ਰਬੰਧਕ ਕਮੇਟੀਆਂ ਅਤੇ ਸਾਰੇ ਹੀ ਧਰਮਾਂ ਦੇ ਭਾਈਚਾਰੇ ਦੇ ਲੋਕ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਹਨ ਅਸੀਂ ਸਮੂਚੀ ਪ੍ਰਬੰਧਕ ਕਮੇਟੀ ਵੱਲੋਂ ਆਪ ਸਮੂਚੀ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪ ਜੀ ਨੇ ਉਤਰ ਪ੍ਰਬੰਧਕ ਕਮੇਟੀ ਨੂੰ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਸੇ ਨੂੰ ਸੰਸਾਦ ਪੱਤਰ ਮੰਨਦੇ ਹੋਏ ਆਪ ਜੀ ਨੇ ਕੱਲ ਦੁਪਹਿਰ ਜੋ ਨਗਰ ਕੀਰਤਨ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ ਤੋਂ 1 ਵਜੇ ਆਰੰਭ ਹੋ ਰਿਹਾ ਹੈ ਆਓ ਸਾਰੇ ਧਰਮਾਂ ਦੇ ਜਿੱਥੇ ਇਸ ਵਿੱਚ ਸ਼ਮੂਲੀਅਤ ਕਰਨ ਆਪਾਂ ਵੀ ਗੁਰਦੇਵ ਭਾਦਰ ਸਾਹਿਬ ਜੀ ਦੇ ਸਾਰੇ ਬੱਚਿਆਂ ਉਹਨਾਂ ਦੀ ਅਸੀਸਾਂ ਪ੍ਰਾਪਤ ਕਰਨ ਲਈ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰੀਏ ਅਤੇ ਗੁਰਦੇਵ ਭਾਦਰ ਸਾਹਿਬ ਜੀ ਦੀਆਂ ਅਸੀਸਾਂ ਪ੍ਰਾਪਤ ਕਰੀਏ ਮੈਂ ਫੇਰ ਖੱਬ ਜੋੜ ਕੇ ਸਮੂਜੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ 25 ਨਵੰਬਰ ਤੱਕ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ ਤੇ ਇੱਕ ਸਮਾਗਮ جاری ਰਹਿਣਗੇ ਕੱਲ ਦਾ ਜੋ ਵਿਸ਼ੇਸ਼ ਸਮਾਗਮ ਵਿਚਾਰ ਨਗਰ ਕੀਰਤਨ ਦੁਪਹਿਰ ਇੱਕ ਵਜੇ ਆਰੰਭ ਹੋਵੇਗਾ ਜਿੱਤੇ ਸਾਰੀਆਂ ਸੁਸਾਇਟੀਆਂ ਸਾਰੇ ਧਰਮਾਂ ਦੇ ਲੋਕ ਇਸ ਵਿੱਚ ਸ਼ਮੂਲੀਅਤ ਕਰਨਗੇ ਮੈਂ ਆਈ ਹੋਈ ਸਮੁੱਚੀ ਸੰਗਤ ਆਜਿੱਤੇ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸ੍ਰੀ ਗਿਆਨਸਰ ਮੰਦਿਰ ਦੇ ਸਮੁੱਚੇ ਪ੍ਰਬੰਧਕਾਂ ਦਾ ਪ੍ਰਧਾਨ ਸਾਹਿਬ ਦਾ ਸਭ ਦਾ ਧੰਨਵਾਦ ਕਰਦਾ ਔਰ ਤੁਹਾਡੇ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਸੰਗਤ ਤੱਕ ਆਪਣੀ ਜਾਣਕਾਰੀ ਪਹੁੰਚਾਰੇ ਨੇ ਸੰਗਤ ਦਾ ਇਹ ਸੰਦੇਸ਼ ਪਹੁੰਚਾਰੇ ਨੇ ਤਾ ਜੋ ਸੰਤਾ ਇਸ ਸੰਦੇਸ਼ ਨੂੰ ਸੁਣ ਕੇ ਉਸ ਨਗਰ ਕੀਰਤਨ ਨੂੰ ਸ਼ਮੂਲੀਅਤ ਕਰਨ ਅਤੇ ਆਪਣਾ ਜੀਵਨ ਸਫਲਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹੋ ਟ੍ਰੈਫਿਕ ਦਾ ਕਿਦਾਂ ਦਾ ਪ੍ਰਬੰਧ ਹੈ ਕਿਵੇਂ ਨਾ ਟ੍ਰੈਫਿਕ ਦਾ ਜੋ ਅਸੀਂ ਪ੍ਰਬੰਧਕ ਵੱਲੋਂ ਅਸੀਂ ਜਿਹੜੀ ਚਿੱਠੀ ਹੈ ਉਹ ਪ੍ਰਸ਼ਾਸਨ ਨੂੰ ਦਿੱਤੀ ਗਿਆ ਹੈ ਪ੍ਰਸ਼ਾਸਨ ਨੇ ਇਸ ਸੰਬੰਧੀ ਉਹਨਾਂ ਨੇ ਇਸ ਬੰਦੀ ਆਪਣੇ ਵੱਲੋਂ ਇਹ ਕਿਹਾ ਕਿ 사ਸੀ ਪ੍ਰਸ਼ਾਸਨ ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਜਿਹੜੇ ਪੂਰੇ ਕੀਤੇ ਜਾਣਗੇ ਔਰ ਜਿਹੜੇ ਜਿਹੜੇ ਰਸਤੇ 'ਚੋਂ ਨਗਰ ਕੀਰਤਨ ਨਿਕਲਦਾ ਹੈ ਉੱਤੇ ਪੁਖਤਾ ਪ੍ਰਬੰਧ ਕੀਤੇ ਗਿਆ। ਬਾਕੀ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤ ਵੀ ਬਹੁਤ ਉਜਾਕਰ ਹੈ। ਉਹ ਆਪਣੇ ਵੱਲੋਂ ਸਭਾ ਜਿਹੜੀ ਸੇਵਾ ਨਿਭਾਵੇਗੀ। ਮੈਂ ਸਮੂਹ ਜੀ ਫਿਰ ਵੀ ਸੰਗਤ ਨੂੰ ਬੇਨਤੀ ਕਰਦਾ ਕਿ ਜੇ ਕਿਸੇ ਕਾਰਨ ਕਰਕੇ ਤੁਹਾਨੂੰ ਸੱਦਾ ਪੱਤਰ ਨਹੀਂ ਪਹੁੰਚਿਆ ਤਾਂ ਸਾਡੀ ਇਹ ਹੱਥ ਜੋੜ ਕੇ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਓ ਕੱਲ ਦੇ ਨਗਰ ਕੀਰਤਨ ਵਿੱਚ ਸ਼ੁਭਲੀਅਤ ਕਰਿਏ ਜੀ। واحرو جی کا خالص واحج جی کی فتح دیش دنیا کی ہر خبر سب سے پہلے دیکھنے کے لیے فالو کریں سروجن نیوج یو فیس بک انسٹاگرام اور واٹس ایپ چینل پر